ਸਰ, ਇਹਨਾਂ ਨੇ ਆਸ਼ਾ ਸ਼ੋਸ਼ਣ ਕੀਤਾ ਆ, ਠੀਕ ਹੈ। ਇਹ ਆਸ਼ਾ ਵਰਕਰਾਂ ਨੂੰ ਕਹਿੰਦੇ ਵੀ ਸਾਡੀ ਰੀੜ੍ਹ ਦੀ ਹੱਡੀ ਆ, ਤੇ ਇਹਨਾਂ ਨੂੰ ਇਹ ਪੁੱਛਣ ਵਾਲਾ ਹੋਵੇ ਭਗਵੰਤ ਮਾਨ ਜੀ, ਰੀੜ੍ਹ ਦੀ ਹੱਡੀ ਜੇ ਤੁਹਾਡੀ ਟੁੱਟ ਜਾਵੇ ਕਿ ਤੁਸੀਂ ਜੀਂਦੇ ਰਹਿ ਸਕਦੇ ਹੋ? ਬੰਦਾ ਤਾਂ ਵੈਸੇ ਹੀ ਮਰ ਜਾਂਦਾ। ਅੰਮ੍ਰਿਤਸਰ ਦੀ ਧਰਤੀ ਦੇ ਉੱਤੇ ਇਹਨਾਂ ਨੇ ਕਸਮ ਖਾਧੀ ਸੀ ਵੀ ਸਾਡੀ ਸਰਕਾਰ ਲੈ ਕੇ ਆਓ ਤੁਸੀਂ, ਆਮ ਆਦਮੀ ਪਾਰਟੀ ਲੈ ਕੇ ਆਓ, ਜਿਹੜੇ ਤੁਹਾਡੇ ਵਾਅਦੇ ਅਸੀਂ ਸਾਰੇ ਪੂਰੇ ਕਰਾਂਗੇ। ਗੁਰੂਆਂ ਦੀ ਧਰਤੀ ਦੇ ਉੱਤੇ ਬਹਿ ਕੇ ਇਹਨਾਂ ਨੇ ਇਹ ਕਸਮ ਖਾਧੀ ਸੀ ਤੇ ਸਾਡੇ ਨਾਲ ਕੋਈ ਮੀਟਿੰਗ ਦਾ ਟਾਈਮ ਨਹੀਂ ਕੋਈ। ਉਹ ਸਾਰੇ ਵਾਅਦੇ ਜਿਹੜੇ ਸੀ ਝੂਠੇ ਕੀਤੇ ਸੀਗੇ, ਪਤਾ ਨਹੀਂ ਖਾਧੀ ਪੀਤੀ ਵਿੱਚ ਉਹਨਾਂ ਨੇ ਵਾਅਦੇ ਕਰ ਲਏ ਸੀਗੇ ਵੀ ਜਿਹੜਾ ਕਿ ਉਹਨਾਂ ਨੂੰ ਚੇਤਾ ਹੀ ਨਹੀਂ ਆ ਰਿਹਾ ਹੈਗਾ। ਅਪੀਲ ਅਸੀਂ ਇਹ ਕਰਦੇ ਹਾਂ ਵੀ ਹਜੇ ਵੀ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਸਰਕਾਰ ਨੂੰ, ਸਾਨੂੰ ਰੋਡਾਂ ਦੇ ਉੱਤੇ ਆਉਣ ਨੂੰ ਨਾ ਮਜਬੂਰ ਕਰੋ। ਜੇ ਅਸੀਂ ਰੋਡਾਂ ਦੇ ਉੱਤੇ ਉਤਰ ਗਏ, ਸਾਡੀ ਤਾਂ ਜਿਹੜੀ ਹੋਣੀ ਆ ਹੋਣੀ ਆ, ਲੇਕਿਨ ਰਹਿਣੀ ਤੁਹਾਡੀ ਵੀ ਹੈ ਨਹੀਂ।
ਇੱਕ ਹੋਰ ਉਹਨਾਂ ਨੇ ਨਵਾਂ ਸੱਪ ਕੱਢਤਾ ਸਾਨੂੰ, ਕੱਲ੍ਹ ਸਰਵੇ ਦਾ ਪਾਤਾ ਵੀ 1 ਰੁਪਈਏ ਤੇ 40 ਘਰ ਕਰਨੇ। ਜੇ ਉਹ ਵੀ ਸਰਵੇ ਦਾ ਪੂਰਾ ਰਿਕਾਰਡ ਇੱਕ ਘਰ ਦਾ ਰੱਖਿਆ ਹੋਊ, 1 ਰੁਪਈਆ ਮਿਲਣਾ।
ਘਰ ਦੇ ਚੁੱਲ੍ਹੇ ਕਿੱਦਾਂ ਚੱਲਦੇ ਜੇ ਪੁੱਛਿਆ ਜਾਵੇ?
ਘਰ ਦੇ ਚੁੱਲ੍ਹੇ ਤਾਂ ਹੁਣ ਚਲਾਉਣੇ ਬਹੁਤ ਔਖੇ, ਜੇ ਸੋਚਿਆ ਜਾਵੇ ਇਹਨਾਂ ਦੇ ਤਾਂ ਹੁਣ ਕੁੱਤੇ ਵੀ 2500 ਦੇ ਬਿਸਕੁਟ ਖਾ ਜਾਂਦੇ ਹੁਣ।
LATEST REPORT NEWS ਦੇਖਣ ਵਾਲੇ ਤਮਾਮ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ, ਮੈਂ ਰੋਹਿਤ ਕੁਮਾਰ। ਅੱਜ ਆਪਾਂ ਆਸ਼ਾ ਵਰਕਰਾਂ ਨਾਲ ਮਿਲ ਕੇ ਗੱਲਬਾਤ ਕਰਦੇ ਹਾਂ, ਕਿਉਂ ਅੱਜ ਇਹਨਾਂ ਨੇ ਧਰਨਾ ਲਗਾਇਆ ਹੈ। ਸਤਿ ਸ਼੍ਰੀ ਅਕਾਲ ਮੈਡਮ ਜੀ।
ਸਤਿ ਸ਼੍ਰੀ ਅਕਾਲ ਸਰ।
ਮੈਡਮ, ਅੱਜ ਧਰਨਾ ਕਿੱਥੇ ਲਗਾਇਆ ਗਿਆ?
ਹਾਂਜੀ, ਸਿਵਲ ਸਰਜਨ ਦਫ਼ਤਰ ਲੁਧਿਆਣਾ ਵਿਖੇ ਜੀ।
ਕਿਉਂ ਲਾਇਆ ਵਾ?
ਸਰ, ਇਹਨਾਂ ਨੇ ਆਸ਼ਾ ਸ਼ੋਸ਼ਣ ਕੀਤਾ ਆ, ਠੀਕ ਹੈ। ਇਹ ਆਸ਼ਾ ਵਰਕਰਾਂ ਨੂੰ ਕਹਿੰਦੇ ਵੀ ਸਾਡੀ ਰੀੜ੍ਹ ਦੀ ਹੱਡੀ ਆ, ਤੇ ਇਹਨਾਂ ਨੂੰ ਇਹ ਪੁੱਛਣ ਵਾਲਾ ਹੋਵੇ ਭਗਵੰਤ ਮਾਨ ਜੀ, ਰੀੜ੍ਹ ਦੀ ਹੱਡੀ ਜੇ ਤੁਹਾਡੀ ਟੁੱਟ ਜਾਵੇ ਕਿ ਤੁਸੀਂ ਜੀਂਦੇ ਰਹਿ ਸਕਦੇ ਹੋ? ਬੰਦਾ ਤਾਂ ਵੈਸੇ ਹੀ ਮਰ ਜਾਂਦਾ, ਠੀਕ ਹੈ। ਤੇ ਇਹਨਾਂ ਨੇ ਇਹ ਜਦੋਂ ਅੰਮ੍ਰਿਤਸਰ ਦੀ ਧਰਤੀ ਦੇ ਉੱਤੇ ਇਹਨਾਂ ਨੇ ਕਸਮ ਖਾਧੀ ਸੀ ਵੀ ਸਾਡੀ ਸਰਕਾਰ ਲੈ ਕੇ ਆਓ ਤੁਸੀਂ, ਆਮ ਆਦਮੀ ਪਾਰਟੀ ਲੈ ਕੇ ਆਓ, ਜਿਹੜੇ ਤੁਹਾਡੇ ਵਾਅਦੇ ਅਸੀਂ ਸਾਰੇ ਪੂਰੇ ਕਰਾਂਗੇ। ਗੁਰੂਆਂ ਦੀ ਧਰਤੀ ਦੇ ਉੱਤੇ ਬਹਿ ਕੇ ਇਹਨਾਂ ਨੇ ਇਹ ਕਸਮ ਖਾਧੀ ਸੀਗੀ। ਮੈਂ ਉਹਨਾਂ ਨਾਲ ਉਸ ਟਾਈਮ ਵਾਅਦਾ ਕੀਤਾ ਸੀਗਾ, ਮੈਂ ਕਿਹਾ ਵੀ ਸਰ, ਸਾਡੀਆਂ ਆਸ਼ਾ ਵਰਕਰ ਭੈਣਾਂ ਇਕਜੁੱਟ ਹੋ ਕੇ ਤੁਹਾਡਾ ਸਾਥ ਦੇਣਗੀਆਂ, ਲੇਕਿਨ ਸਾਨੂੰ 2008 ਤੋਂ ਮੇਰੀਆਂ ਵਰਕਰਾਂ ਭੈਣਾਂ ਕੰਮ ਕਰ ਰਹੀਆਂ, ਆਸ਼ਾ ਵਰਕਰ ਤੇ ਆਸ਼ਾ ਫੈਸੀਲੀਟੇਟਰ ਭੈਣਾਂ, ਤੇ ਉਹਨਾਂ ਦਾ ਮੈਂ ਕਿਹਾ ਅੱਜ ਤੱਕ ਕੁਝ ਨਹੀਂ ਬਣਿਆ, ਵੀ ਤੁਸੀਂ ਦੇਖੋ ਜੇ ਤਾਂ ਤੁਸੀਂ ਵਾਅਦਾ ਕਰਦੇ ਹੋ ਤਾਂ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਉਹਨਾਂ ਨੇ ਉਸ ਟਾਈਮ ਉੱਤੇ ਗੁਰੂਆਂ ਦੀ ਧਰਤੀ ਤੇ ਕਿਹਾ ਸੀਗਾ ਵੀ ਅਸੀਂ ਤੁਹਾਡੇ ਨਾਲ ਵਾਅਦਾ ਕਰਦੇ, ਤੁਸੀਂ ਇੱਕ ਵਾਰੀ ਸਾਡੀ ਸਰਕਾਰ ਲੈ ਕੇ ਆਓ। ਅਸੀਂ ਉਹਨਾਂ ਦਾ ਵਾਅਦਾ ਪੂਰਾ ਨਿਭਾਇਆ, ਅਸੀਂ ਉਹਨਾਂ ਦੀ ਸਰਕਾਰ ਲੈ ਕੇ ਆਂਦੀ। ਲੇਕਿਨ ਜਦੋਂ ਕਿ ਉਹ ਆਪ ਮੀਟਿੰਗ ਵਾਸਤੇ ਸਾਨੂੰ ਫੋਨ ਕਰਦੇ ਸੀ, ਦਿਨ ਰਾਤ ਮੈਨੂੰ ਉਹਨਾਂ ਦੇ ਫੋਨ ਆਉਂਦੇ ਸੀਗੇ ਵੀ ਤੁਸੀਂ ਆਓ ਉੱਥੇ ਫਲਾਨੀ ਜਗ੍ਹਾ ਸਾਡੀ ਆ ਇਕੱਠ ਆ, ਢਿਮਕੜੀ ਜਗ੍ਹਾ ਸਾਡਾ ਇਕੱਠ ਆ। ਜਦੋਂ ਉਦੋਂ ਫੋਨ ਉਹਨਾਂ ਦੇ ਆਉਣ ਸੀ, ਅੱਜ ਕੱਲ੍ਹ ਉਹਨਾਂ ਦੇ ਫੋਨ ਸਾਰੇ ਹੀ ਉਹ ਸੁੱਚ ਬੰਦ ਆ ਰਹੇ ਆ। ਤੇ ਸਾਡੇ ਨਾਲ ਕੋਈ ਮੀਟਿੰਗ ਦਾ ਟਾਈਮ ਨਹੀਂ ਕੋਈ। ਉਹ ਸਾਰੇ ਵਾਅਦੇ ਜਿਹੜੇ ਸੀ ਝੂਠੇ ਕੀਤੇ ਸੀਗੇ, ਪਤਾ ਨਹੀਂ ਖਾਧੀ ਪੀਤੀ ਵਿੱਚ ਉਹਨਾਂ ਨੇ ਵਾਅਦੇ ਕਰ ਲਏ ਸੀਗੇ ਵੀ ਜਿਹੜਾ ਕਿ ਉਹਨਾਂ ਨੂੰ ਚੇਤਾ ਹੀ ਨਹੀਂ ਆ ਰਿਹਾ ਹੈਗਾ। ਆਸ਼ਾ ਵਰਕਰ ਤੁਸੀਂ ਦੇਖੋ ਰੋਡਾਂ ਦੇ ਉੱਤੇ ਰੁਲ ਰਹੀਆਂ ਆ। ਆਸ਼ਾ ਵਰਕਰਾਂ ਦੇ ਇਹੋ ਜਿਹੇ ਹਾਲਾਤ ਹੋ ਗਏ ਸੀਗੇ, ਮੀਂਹ ਪੈਂਦਿਆਂ ਵਿੱਚ ਕੁੱਤੇ ਮਗਰ ਪੈ ਗਏ, ਸ਼ਰਾਬੀ ਜਿਹੜੇ ਆ ਉਹ ਮਗਰ ਪੈ ਗਏ।
ਤੇ ਕੀ ਆਸ਼ਾ ਜਿਹੜੀਆਂ ਆ, ਉਹ ਕਿਸੇ ਦੀਆਂ ਧੀਆਂ ਭੈਣਾਂ ਨਹੀਂ ਆ, ਕਿਸੇ ਦੀਆਂ ਮਾਵਾਂ ਨਹੀਂ ਹੈਗੀਆਂ? ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਜੇ ਇਹਨਾਂ ਦੀਆਂ ਲੇਡੀਜ਼ ਰੋਡਾਂ ਦੇ ਉੱਤੇ ਇਸ ਤਰ੍ਹਾਂ ਬੈਠਣ, 25-2500 ਦੇ ਕੰਮ ਕਰਨ, ਤੇ ਇਹਨਾਂ ਨੂੰ ਪਤਾ ਲੱਗੇ ਵੀ ਆਸ਼ਾ ਵਰਕਰ ਕੀ ਚੀਜ਼ ਆ।
ਨਹੀਂ, 2500 ਨਾਲ ਤੁਹਾਡਾ ਘਰ ਚੱਲ ਜਾਂਦਾ, ਪਹਿਲਾਂ ਇਹ ਪੁੱਛਿਆ ਜਾਵੇ?
ਇਹ ਤਾਂ ਜੀ ਮੈਂ ਕਹਿੰਨੀ ਆ ਭਗਵੰਤ ਮਾਨ ਸਾਹਿਬ ਨੂੰ ਪੁੱਛਣਾ ਚਾਹੀਦਾ ਆ, ਉਹ 10,000 ਤੋਂ ਘੱਟ ਜੁੱਤੀ ਨਹੀਂ ਪਾਉਂਦੇ, ਠੀਕ ਹੈ? ਜਿਹੜੇ ਉਹਨਾਂ ਦੇ ਕੱਪੜੇ ਆ ਨਾ, ਉਹ ਲੱਖਾਂ ਦੇ ਹਿਸਾਬ ਨਾਲ ਆਉਂਦੇ ਆ, ਹਜ਼ਾਰਾਂ ਲੱਖਾਂ ਦੇ ਹਿਸਾਬ ਨਾਲ। ਇੱਕ ਆਸ਼ਾ ਵਰਕਰ ਜਿਹੜੀ ਆ, ਉਹਨਾਂ ਨੂੰ ਡਰੈਸ ਦਿੱਤੀ ਗਈ ਆ, ਉਹ ਡਰੈਸ ਘੱਟੋ ਘੱਟ ਨਹੀਂ 2 ਸਾਲ ਹੋ ਗਏ, ਉਹ ਡਰੈਸ ਦਾ 900 ਰੁਪਈਆ ਜਿਹੜਾ ਪਾਉਂਦੇ ਸੀਗੇ, ਉਹ ਡਰੈਸ ਦਾ 900 ਰੁਪਈਆ ਵੀ ਨਹੀਂ ਪਾਇਆ। ਇਹਨਾਂ ਨੂੰ ਇਹ ਸੀ ਸਰਦੀਆਂ ਦੀ ਡਰੈਸ ਅਲੱਗ ਤੇ ਗਰਮੀਆਂ ਦੀ ਡਰੈਸ ਅਲੱਗ। ਉਹਨਾਂ ਨੇ ਸ਼ੁਰੂਆਤ ਦੇ ਵਿੱਚ ਦਿੱਤਾ 2-4 ਸਾਲ, ਉਸ ਤੋਂ ਬਾਅਦ ਸਾਰਾ ਕੁਝ ਜਦ ਦੀ ਭਗਵੰਤ ਮਾਨ ਦੀ ਸਰਕਾਰ ਆਈ ਹੈ, ਸਾਰਾ ਕੁਝ ਇਹਨਾਂ ਨੇ ਸਾਡਾ ਨਸ਼ਟ ਕਰ ਦਿੱਤਾ। ਅਸੀਂ ਇਹ ਸਰਕਾਰ ਦੁਬਾਰਾ ਚਾਹੁੰਦੇ ਨਹੀਂ ਕਿ ਸਰਕਾਰ ਦੁਬਾਰਾ ਆਵੇ।
ਜੀ, 3 ਸਾਲ ਤੋਂ ਉੱਤੇ ਹੋ ਚੁੱਕੇ ਸਰਕਾਰ ਨੂੰ ਤੇ ਧਰਨੇ ਤੁਹਾਡੇ ਲਗਾਤਾਰ ਇਦਾਂ ਹੀ ਚੱਲਦੇ ਆ?
ਇਹ ਤਾਂ ਜੀ ਸਾਡੇ ਪਹਿਲਾਂ ਵੀ ਲੱਗਦੇ ਸੀਗੇ, ਹੁਣ ਵੀ ਲੱਗਦੇ। ਸਾਡੇ ਵਾਸਤੇ ਤਾਂ ਸਾਰੀਆਂ ਸਰਕਾਰਾਂ ਸੇਮ ਹੀ ਆ ਜੀ। ਇਹ ਕਹਿੰਦੇ ਸੀਗੇ ਅਸੀਂ ਤੁਹਾਨੂੰ ਕੁਛ ਕਰਕੇ ਦਿਖਾਵਾਂਗੇ। ਇੱਕ ਸਿਰਫ ਚੰਨੀ ਸਰਕਾਰ ਜਿਹੜੀ ਸੀਗੀ, ਉਹਨਾਂ ਨੇ ਸਾਨੂੰ 2500 ਰੁਪਈਆ ਲਾਤਾ, ਉਹਨਾਂ ਦਾ ਅਸੀਂ ਅੱਜ ਵੀ thank you ਕਰਦੇ, ਉਹ ਵੀ ਜਾਂਦੇ। ਜੇ ਸਾਨੂੰ ਪਤਾ ਹੁੰਦਾ ਨਾ ਕਿ ਵੀ ਉਹਨਾਂ ਨੇ 2500 ਲਗਾਤਾ, ਇਹਨਾਂ ਨੇ ਸਾਨੂੰ ਜਿਹੜਾ 2500 ਲੱਗਾ ਉਹ ਵੀ ਨਹੀਂ ਟਾਈਮ ਸਿਰ ਦੇਣਾ, ਅਸੀਂ ਕਦੀ ਇਹ ਸਰਕਾਰ ਲੈ ਕੇ ਹੀ ਨਾ ਆਉਂਦੇ।
ਧਰਨੇ ਕਦ ਤੱਕ ਲੱਗਣਗੇ ਤੁਹਾਡੇ ਇਹ?
ਇਹ ਤਾਂ ਜੀ ਧਰਨੇ, ਇਹ ਤਾਂ ਸਰਕਾਰ ਦੇ ਸਿਰ ਤੇ ਹੈ, ਜੇ ਸਾਨੂੰ ਮੀਟਿੰਗ ਦਾ ਟਾਈਮ ਦੇ ਦੇਣ, ਸਾਡੀ ਫਿਕਸ ਸੈਲਰੀ ਕਰ ਦੇਣ, 21,000 ਰੁਪਈਆ ਸੈਲਰੀ ਕੀ ਆ, 21,000 ਰੁਪਈਆ ਸੈਲਰੀ ਕਰ ਦੇਣ ਸਾਡੇ ਪਲੱਸ ਇਨਸੈਂਟਿਵ, ਤੇ ਸਾਨੂੰ ਰੋਡਾਂ ਤੋਂ ਬਹਿਣਾ ਅਸੀਂ ਬੰਦ ਕਰ ਦਾਂਗੇ, ਨਹੀਂ ਤਾਂ ਫਿਰ ਐਦਾਂ ਹੀ ਤਾਂ ਹੋਊਗੇ। ਆਸ਼ਾ ਫੈਸਿਲਿਟੇਟਰ ਭੈਣਾਂ ਜਿਹੜੀਆਂ, ਉਹ ਵੀ ਵਿਚਾਰੀਆਂ 21 21 ਆਸ਼ਾ ਉਹਨਾਂ ਦੇ ਕੋਲ ਆ, ਠੀਕ ਹੈ, ਤੇ ਉਹ 21 ਆਸ਼ਾ ਦਾ ਕੱਲੀਆਂ ਕੰਮ ਦੇਖ ਰਹੀਆਂ ਆ, ਤੇ ਉਹਨਾਂ ਨੂੰ ਕੀ ਦਿੱਤਾ ਜਾਂਦਾ? 1000, 2000। ਅੱਜ
ਜੇ ਆਪਾਂ ਲੁਧਿਆਣੇ ਦੀ ਗੱਲ ਕਰੀਏ, ਕਿੰਨੀਆਂ ਸੋਸ਼ਲ ਵਰਕਰ ਆ ਤੁਹਾਡੀਆਂ?
450 ਆ ਜੀ ਇੱਥੇ। ਹਾਂਜੀ।
ਤੇ ਪੂਰੇ ਪੰਜਾਬ ਦੀਆਂ?
ਪੂਰੇ ਪੰਜਾਬ ਦੀਆਂ ਤਾਂ ਜੇ ਇਕੱਠੀਆਂ ਹੋ ਗਈਆਂ ਤਾਂ ਜੀ ਇੱਥੇ ਤਾਂ ਪੈਰ ਰੱਖਣ ਨੂੰ ਜਗ੍ਹਾ ਨਹੀਂ, ਤੁਸੀਂ ਹਿਸਾਬ ਲਾ ਲਓ।
40 ਹਰ ਬਲਾਕ ਚ।
ਇੱਥੇ ਤਾਂ 25,000, 30,000 ਤੋਂ ਉੱਪਰ ਹੀ ਇੱਥੇ ਨਿਕਲਣਗੀਆਂ।
ਜੀ, ਸਰਕਾਰ ਨੂੰ ਅਪੀਲ ਕੀ ਕਰਨਾ ਚਾਹੁੰਦੇ ਹੋ ਤੁਸੀਂ? ਸਰਕਾਰ ਨੂੰ ਅਪੀਲ ਕੀ ਕਰਨਾ ਚਾਹੁੰਦੇ ਹੋ?
ਅਪੀਲ ਅਸੀਂ ਇਹ ਕਰਦੇ ਹਾਂ ਵੀ ਹਜੇ ਵੀ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਸਰਕਾਰ ਨੂੰ, ਸਾਨੂੰ ਰੋਡਾਂ ਦੇ ਉੱਤੇ ਆਉਣ ਨੂੰ ਨਾ ਮਜਬੂਰ ਕਰੋ। ਜੇ ਅਸੀਂ ਰੋਡਾਂ ਦੇ ਉੱਤੇ ਉਤਰ ਗਏ, ਸਾਡੀ ਤਾਂ ਜਿਹੜੀ ਹੋਣੀ ਆ ਹੋਣੀ ਆ, ਲੇਕਿਨ ਰਹਿਣੀ ਤੁਹਾਡੀ ਵੀ ਹੈ ਨਹੀਂ। ਸਾਡਾ 25,000 ਰੁਪਈਆ ਫਿਕਸ ਸਾਡੀ ਸੈਲਰੀ ਕੀਤੀ ਜਾਵੇ, ਪਲੱਸ ਸਾਡੇ ਇਨਸੈਂਟਿਵ ਤੇ ਸਾਨੂੰ ਪੱਕੇ ਕੀਤਾ ਜਾਵੇ, ਤੇ ਇੱਕ ਸਾਡੀ ਜਿਹੜੀ ਮਤਲਬ ਆਸ਼ਾ ਵਰਕਰ ਆ ਜਿਹੜੀਆਂ ਉਹਨਾਂ ਨੇ ਰਿਟਾਇਰ ਕਰਤੀਆਂ, ਉਹਨਾਂ ਨੂੰ ਬਿਨਾਂ ਕੁਛ ਦਿੱਤੇ ਕੱਢ ਦਿੱਤਾ ਆ, ਉਹਨਾਂ ਨੂੰ 5-5 ਲੱਖ ਰੁਪਈਆ ਦਿੱਤਾ ਜਾਵੇ ਤੇ ਉਹਨਾਂ ਨੂੰ 10,000 ਰੁਪਈਆ ਮਹੀਨੇ ਦੀ ਪੈਨਸ਼ਨ ਦਿੱਤੀ ਜਾਵੇ ਤੇ ਸਾਡੀ ਹਾਜ਼ਰੀ ਜਿਹੜੀ ਉਹ ਯਕੀਨੀ ਬਣਾਈ ਜਾਵੇ।
ਹੋਰ ਮੈਡਮ ਵੀ ਖੜੇ ਆ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਮੈਡਮ?
ਮੇਰਾ ਨਾਮ ਬਲਾਕ ਪ੍ਰਧਾਨ ਅਮਰਜੀਤ ਕੌਰ ਆ, ਮੈਂ ਅਠੂਰ ਬਲਾਕ ਦੀ ਪ੍ਰਧਾਨ ਆ।
ਤੇ ਅਸੀਂ ਇਸ ਕਰਕੇ ਇਕੱਠੇ ਹੋਏ ਆ ਕਿਉਂਕਿ ਜਿਹੜੀ ਇਹ ਢੀਠ ਸਰਕਾਰ ਦੇ ਕੰਨਾਂ ਵਿੱਚ ਸਾਡੀ ਆਵਾਜ਼ ਨਹੀਂ ਜਾ ਰਹੀ। ਅਸੀਂ ਬਹੁਤ ਔਖੇ ਹੋਏ ਪਏ ਆ। ਜਿਹੜੇ ਸਾਨੂੰ ਇਨਸੈਂਟਿਵ ਮਿਲ ਰਹੇ ਸੀ, ਉਹ ਵੀ ਹੁਣ ਸਾਡੇ ਸਰਕਾਰ ਕੱਟ ਰਹੀ ਆ। ਇੱਕ ਹੋਰ ਉਹਨਾਂ ਨੇ ਨਵਾਂ ਸੱਪ ਕੱਢਤਾ ਸਾਨੂੰ, ਕੱਲ ਸਰਵੇ ਦਾ ਪਾਤਾ ਵੀ 1 ਰੁਪਈਏ ਤੇ 40 ਘਰ ਕਰਨੇ ਆ। ਜੇ ਉਹ ਵੀ ਸਰਵੇ ਦਾ ਪੂਰਾ ਰਿਕਾਰਡ ਇੱਕ ਘਰ ਦਾ ਰੱਖਿਆ ਹੋਊ, 1 ਰੁਪਈਆ ਮਿਲਣਾ। ਇਹ ਦੇਖ ਲਓ, ਡੇਂਗੂ, ਮਲੇਰੀਆ, ਜੋ ਸਾਰੇ ਜੋ ਟੀਬੀ ਦੇ ਪੇਸ਼ੈਂਟ ਆ, ਜੋ ਦਿਨ ਪਰ ਰਾਤ ਦੀ 24 ਘੰਟੇ ਦੀ ਡਿਊਟੀ ਆ ਸਾਡੀ, ਇੱਕ ਟਾਈਮ ਵੀ ਅਸੀਂ ਵਿਹਲੇ ਨਹੀਂ ਰਹਿੰਦੇ ਤੇ ਸਰਕਾਰ ਸਾਨੂੰ, ਢੀਠ ਸਰਕਾਰ ਕੁਝ ਵੀ ਨਹੀਂ ਦੇ ਰਹੀ। ਇਸੇ ਕਰਕੇ ਅਸੀਂ ਹੁਣ ਧਰਨੇ ਮੁਜ਼ਾਹਰੇ ਕਰ ਰਹੇ ਹਾਂ। ਜੇਕਰ ਸਰਕਾਰ ਨੇ ਹਜੇ ਵੀ ਸਾਡੀ ਕੋਈ ਗੱਲ ਨਾ ਸੁਣੀ ਤਾਂ ਅਸੀਂ ਸੰਘਰਸ਼ ਹੋਰ ਤੇਜ਼ ਕਰਾਂਗੇ।
ਘਰ ਦੇ ਚੁੱਲ੍ਹੇ ਕਿੱਦਾਂ ਚੱਲਦੇ ਜੇ ਪੁੱਛਿਆ ਜਾਵੇ?
ਘਰ ਦੇ ਚੁੱਲ੍ਹੇ ਤਾਂ ਹੁਣ ਚਲਾਉਣੇ ਬਹੁਤ ਔਖੇ ਜੇ ਸੋਚਿਆ ਜਾਵੇ। ਇਹਨਾਂ ਦੇ ਤਾਂ ਹੁਣ ਕੁੱਤੇ ਵੀ 2500 ਦੇ ਬਿਸਕੁਟ ਖਾ ਜਾਂਦੇ ਹੁਣ, ਪਰ ਅਸੀਂ ਇਹ ਨਹੀਂ ਪਤਾ ਵੀ ਅਸੀਂ ਕਿਵੇਂ ਗੁਜ਼ਾਰਾ ਕਰ ਰਹੇ ਹਾਂ। ਅਸੀਂ ਬਹੁਤ ਔਖੇ ਹੋ ਕੇ ਧਰਨੇ ਮੁਜ਼ਾਹਰੇ ਲਾ ਰਹੇ ਹਾਂ ਜੀ।
ਇਹ ਸੀ ਆਸ਼ਾ ਵਰਕਰਾਂ ਦਾ, ਦੇਖਿਆ ਤੁਸੀਂ ਗੁੱਸਾ ਕਿੰਨਾ ਵਧਿਆ ਹੋਇਆ ਵਾ, ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ ਜਰੂਰ ਕਮੈਂਟ ਕਰਕੇ ਜਰੂਰ ਦੱਸੋ।